ਜਿਸ ਨੂੰ ਤੂੰ ਰਖਵਾਲਾ ਮਾਰੇ ਤਿਸ ਕੋਣ। ਸਤਿਗੁਰੂ ਜਗਜੀਤ ਸਿੰਘ ਜੀ ਦੀ ਕਿਰਪਾ ਨਾਲ ਵੱਡੇ ਤੋਂ ਵੱਡੇ ਰੋਗ ਬਿਨਾ ਦਵਾਈ ਤੋਂ ਠੀਕ ਹੋ ਜਾਂਦੇ ਹਨ। ਸਤਿਗੁਰੂ ਜੀ ਨੇ ਕਾਕਾ ਆਤਮਾ ਸਿੰਘ ਨੂੰ ਬਿਨਾ ਦਵਾਈਆਂ ਤੋਂ ਕਿਸ ਤਰ੍ਹਾਂ ਠੀਕ ਕੀਤਾ, ਇਹ ਸਾਖੀ ਸੁਣੋ। ਇਹ ਕੋਤਕ ਸੰਨ 1987 ਦਾ ਹੈ। ਸੰਤ ਨਿਰੰਜਨ ਸਿੰਘ ਜੀ ਪਿੰਡ ਜਾਗੋਵਾਲ ਰਹਿੰਦੇ ਹਨ। ਉਹਨਾਂ ਦਾ 19 ਸਾਲ ਦਾ ਬੇਟਾ ਆਤਮਾ ਸਿੰਘ ਹੈ। ਉਹ ਬੜਾ ਬਿਮਾਰ ਹੋ ਗਿਆ। ਸੰਤ ਜੀ ਨੇ ਕਾਕੇ ਨੂੰ ਦੋਰਾਹਾ ਹਸਪਤਾਲ ਵਿੱਚ ਦਾਖਲ ਕਰਵਾਇਆ। ਸੰਤ ਜੀ ਦਾ ਬੜਾ ਖਰਚਾ ਹੋ ਰਿਹਾ ਸੀ। ਡਾਕਟਰਾਂ ਨੇ ਜਵਾਬ ਦੇ ਦਿੱਤਾ ਕਿ ਇਸ ਨੂੰ ਤੁਸੀਂ ਲੁਧਿਆਣੇ ਲੈ ਜਾਓ। ਸੰਤ ਜੀ ਨੇ ਡਾਕਟਰ ਨੂੰ ਕਿਹਾ, ਹੁਣ ਰਾਤ ਦਾ ਸਮਾਂ ਹੈ, ਅਸੀਂ ਸਵੇਰੇ ਲੈ ਜਾਵਾਂਗੇ। ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਸੰਤ ਜੀ ਨੇ ਅਰਦਾਸ ਕੀਤੀ, ਸਤਿਗੁਰੂ ਜੀ ਮੇਰਾ ਆਪ ਜੀ ਤੋਂ ਬਿਨਾਂ ਹੋਰ ਕੋਈ ਆਸਰਾ ਨਹੀਂ ਹੈ, ਆਪ ਜੀ ਕਾਕੇ ਤੇ ਕਿਰਪਾ ਕਰੋ। ਸੰਤ ਜੀ ਨੂੰ ਅਰਦਾਸ ਕੀਤੇ ਨੂੰ 15 ਮਿੰਟ ਹੋਏ ਸਨ ਕਿ ਕਾਕੇ ਨੇ ਆਪਣੇ ਪਿਤਾ ਜੀ ਨੂੰ ਕਿਹਾ, ਹੁਣ ਮੈਂ ਠੀਕ ਹਾਂ, ਛੁੱਟੀ ਲੈ ਕੇ ਘਰ ਚੱਲੋ। ਸਵੇਰੇ ਸੰਤ ਜੀ ਨੇ ਡਾਕਟਰਾਂ ਕੋਲੋਂ ਛੁੱਟੀ ਮੰਗੀ ਕਿ ਕਾਕਾ ਹੁਣ ਠੀਕ ਹੈ। ਡਾਕਟਰਾਂ ਨੇ ਕਾਕੇ ਨੂੰ ਵੇਖਿਆ ਤੇ ਕਿਹਾ, ਤੁਸੀਂ ਕਾਕੇ ਨੂੰ ਕਿਹੜੀ ਦਵਾਈ ਦਿੱਤੀ ਹੈ? ਸੰਤ ਜੀ ਕਹਿਣ ਲੱਗੇ, ਅਸੀਂ ਸਤਿਗੁਰੂ ਜਗਜੀਤ ਸਿੰਘ ਜੀ ਤੋਂ ਦਵਾਈ ਲਈ ਹੈ। ਅਸੀਂ ਸਤਿਗੁਰੂ ਜਗਜੀਤ ਸਿੰਘ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਸੀ। ਡਾਕਟਰ ਇਹ ਕੌਤਕ ਸੁਣ ਕੇ ਬੜਾ ਖੁਸ਼ ਤੇ ਹੈਰਾਨ ਹੋਇਆ। ਡਾਕਟਰ ਕਹਿਣ ਲੱਗਾ, ਤੁਸੀਂ ਨਾਮਧਾਰੀ ਧੰਨ ਹੋ, ਧੰਨ ਤੁਹਾਡੇ ਸਤਿਗੁਰੂ ਜੀ ਹਨ ਜੋ ਬਿਨਾਂ ਦਵਾਈ ਤੋਂ ਠੀਕ ਕਰ ਦਿੰਦੇ ਹਨ। ਧੰਨ Hazara Hazoor ਪਹਿਰੇ ਦਾ ਮਾਲਕ ਅਕਾਲ ਪੁਰਖ ਸਤਿਗੁਰੂ ਜਗਜੀਤ ਸਿੰਘ ਜੀ, ਰੱਖ ਲਵੋ, ਬਖਸ਼ ਲਵੋ ਤੇ ਦਰਸ਼ਨ ਦੇਵੋ।